ਅੱਛਾ, ਇਹ ਆਮ ਆਦਮੀ ਪਾਰਟੀ ਦੀ ਗੱਲ ਕਰੀਏ, ਸਕੂਲਾਂ ਤੇ ਰੰਗਾਂ ਦੀ ਚਰਚਾਵਾਂ ਚੱਲ ਰਹੀਆਂ ਕਿ ਝੰਡੇ ਵਾਂਗੂ ਰੰਗ ਕਰਾਏ ਜਾ ਰਹੇ, ਪੀਲਾ ਤੇ ਨੀਲਾ, ਕਿਸ ਤਰ੍ਹਾਂ ਦੇਖਦੇ ਹੋ?
ਮੇਰੇ ਖਿਆਲ ਹੈ ਕਿ ਸਾਨੂੰ ਆਮ ਆਦਮੀ ਪਾਰਟੀ ਸਿੱਖਿਆ ਦੇ ਨਾਂ ਤੇ, ਸਮਾਰਟ ਸਕੂਲਾਂ ਦੇ ਨਾਂ ਤੇ, ਕਈ ਵਾਰਾਂ ਬਾਥਰੂਮ ਬਣਾਉਣ ਵਾਸਤੇ, ਉਦਘਾਟਨ ਕਰਨ ਵਾਸਤੇ ਬਹੁਤ ਕੁਛ ਇਹ ਲੋਕਾਂ ਨੂੰ ਮੂਰਖ ਬਣਾਇਆ ਜਾ ਰਿਹਾ ਕਿ ਜਦੋਂ ਕਿ ਸਕੂਲਾਂ 'ਚ ਕੋਈ ਟੀਚਰ ਪੂਰੇ ਨਹੀਂ ਗੇ, ਹੋਰ ਕਈ ਤਰ੍ਹਾਂ ਦੀਆਂ ਸਹੂਲਤਾਂ ਦੀ ਬਹੁਤ ਵੱਡੀ ਕਮੀ ਆ। ਲੋਕ ਸਰਕਾਰੀ ਸਕੂਲਾਂ ਤੋਂ ਛੱਡ ਕੇ ਬੜੀ ਮਹਿੰਗੀ ਸਿੱਖਿਆ ਪ੍ਰਾਈਵੇਟ ਸਕੂਲਾਂ 'ਚੋਂ, ਗਰੀਬ ਲੋਕਾਂ ਤੋਂ ਸਿੱਖਿਆ ਖੋਹੀ ਜਾ ਰਹੀ ਆ। ਇਹ ਇਹੋ ਜਿਹੇ ਡਰਾਮੇ ਕਰਕੇ ਆਪਣੀ ਪਾਰਟੀ ਨੂੰ ਚਮਕਾਉਣ ਵਾਲਾ, ਮੇਰਾ ਖਿਆਲ ਹੈ ਕਿ ਸਕੂਲ ਇੱਕ ਪੰਜਾਬ ਦੇ ਲੋਕਾਂ ਦੀ ਪ੍ਰਾਪਰਟੀ ਹੈ, ਉੱਤੇ ਕਿਸੇ ਪਾਰਟੀ ਦਾ ਵੀ ਇਦਾਂ ਦਾ ਕੋਈ ਕਬਜ਼ਾ ਨਹੀਂ ਹੋਣਾ ਚਾਹੀਦਾ ਜਾਂ ਉਹਦੀ ਕੋਈ ਇਹੋ ਜਿਹੀ ਰੰਗਤ ਨਹੀਂ ਹੋਣੀ ਚਾਹੀਦੀ ਕਿ ਜਿੱਥੇ ਤੋਂ ਕਿਸੇ ਇੱਕ ਪਾਰਟੀ ਦਾ ਪ੍ਰਭਾਵ ਪੈਂਦਾ ਹੋਵੇ। ਇਸ ਚੀਜ਼ ਦੀ ਅਸੀਂ ਅਗਰ ਇਹ ਉਹ ਆਪਣੇ ਝੰਡੇ ਨੂੰ ਜਾਂ ਇਹ ਆਪਣੀ ਪਾਰਟੀ ਨੂੰ ਪ੍ਰਮੋਟ ਕਰ ਰਿਹਾ ਤੇ ਮੇਰੇ ਖਿਆਲ ਹੈ ਕਿ ਉਹ ਜਿੱਦਾਂ ਆਮ ਆਦਮੀ ਪਾਰਟੀ ਕਲੀਨਿਕ, ਜਿਹੜੇ ਸਾਡੇ ਸਰਕਾਰੀ ਕਲੀਨਿਕ ਸੀ ਜਾਂ ਹੈਲਥ ਸੈਂਟਰ ਸੀ, ਉਹਨਾਂ ਨੂੰ ਪਿੱਛੇ ਛੱਡ ਕੇ ਇੱਕ ਨਵੇਂ ਸ਼ੋਸ਼ੇਬਾਜ਼ੀ ਕਰਕੇ ਤੇ ਲੋਕਾਂ ਨੂੰ ਗੁੰਮਰਾਹ ਕਰਨ ਵਾਲੀ ਗੱਲ ਜਿਹੜੀ, ਉਹ ਤੋਂ ਇਹਨਾਂ ਨੂੰ ਬਾਜ਼ ਆਉਣਾ ਚਾਹੀਦਾ ਜੀ।
ਅੱਛਾ, ਕੇਂਦਰ ਵੱਲੋਂ ਬਜਟ ਪੇਸ਼ ਕੀਤਾ, ਕਿਸ ਤਰ੍ਹਾਂ ਦੇਖਿਆ ਜਾਂਦਾ ਜੀ?
ਮੇਰਾ ਖਿਆਲ ਹੈ ਜੀ ਬਜਟ ਤੇ ਪੰਜਾਬ ਨੂੰ ਤੇ ਉਹਦੇ 'ਚ ਹਮੇਸ਼ਾ ਹੀ ਉਹਦੇ ਨਾਲ ਵਿਤਕਰਾ ਕੀਤਾ ਜਾਂਦਾ ਤੇ ਹੁਣ ਵੀ ਇਹੋ ਹੀ ਕੁਝ ਵਾਪਰ ਰਿਹਾ ਕਿ ਪੰਜਾਬ ਨਾਲ ਤੇ ਕੋਈ ਕਿਸਾਨਾਂ ਲਈ ਕੋਈ ਚੰਗੀ ਗੱਲ ਆ, ਨਾ ਕੋਈ ਮਜ਼ਦੂਰਾਂ ਲਈ। ਜੋ ਜਿਹੜੀ ਅੱਗੇ ਆਪਣੀ ਚੱਲ ਰਹੀ ਸੀ ਸਕੀਮ ਰੋਜ਼ਗਾਰ ਦੀ, ਤੇ ਉਹਨੂੰ ਵੀ ਨਾਮ ਬਦਲ ਕੇ, ਉਹਨੂੰ ਵੀ ਕਈ ਭੰਬਲ ਭੂਸਿਆਂ 'ਚ ਪਾ ਕੇ ਮੇਰੇ ਖਿਆਲ ਲੋਕਾਂ ਕੋਲ ਰੁਜ਼ਗਾਰ ਜਿਹੜਾ ਛੋਟਾ ਮੋਟਾ ਮਜ਼ਦੂਰ ਤਬਕੇ ਨੂੰ ਮਿਲ ਰਿਹਾ ਸੀ, ਉਹ ਵੀ ਖੋਇਆ ਜਾ ਰਿਹਾ ਜੀ।
ਆਪ ਦੇ ਜਿਹੜੇ ਫਾਈਨਾਂਸ ਮਿਨਿਸਟਰ ਸਾਹਿਬ ਹੈਗੇ ਆ, ਸਰਦਾਰ ਹਰਪਾਲ ਸਿੰਘ ਚੀਮਾ, ਉਹਨਾਂ ਨੇ ਵਕੀਲ ਹੋਣ ਦੇ ਬਾਵਜੂਦ ਉਹਨਾਂ ਨੇ ਵੀ ਜੱਜਮੈਂਟ ਦਿੱਤੀ ਕਿ ਇਸ ਨੂੰ ਸਜ਼ਾ ਹੋਊਗੀ। ਮੈਂ ਇੱਕ ਗੱਲ ਉਹਨਾਂ ਨੂੰ ਵੀ ਕਹਿਣੀ ਚਾਹੁੰਦਾ ਕਿ ਹਰਪਾਲ ਚੀਮਾ ਸਾਹਿਬ, ਕਈ ਵਾਰ ਮਨ ਦੇ ਵਿੱਚ ਬਾਅਦ ਦੇ ਵਿੱਚ ਰਹਿ ਜਾਂਦੀਆਂ ਗੱਲਾਂ ਔਰ ਇਹ ਗੱਲ ਸੋਚਣੀ ਸ਼ੁਰੂ ਕਰ ਦਿੰਦੇ ਆ ਕਿ ਜੇ ਮੈਂ ਹੁੰਦਾ ਤਾਂ ਆਹ ਕਰ ਦਿੰਦਾ। ਮੈਂ ਕਹਿੰਦਾ ਕਿ ਸਪੈਸ਼ਲ ਪ੍ਰੋਸੀਕਿਊਟਰ ਦੇ ਤੌਰ ਤੇ ਉਹ ਵੀ ਇਸ ਕੇਸ ਦੇ ਵਿੱਚ, ਮੁਕੱਦਮੇ ਦੇ ਵਿੱਚ ਜ਼ਰੂਰ ਆਪਣੀ ਹਾਜ਼ਰੀ ਲਾਉਣ ਤਾਂ ਕਿ ਪਤਾ ਲੱਗ ਜਾਵੇ। ਔਰ ਦੂਜੀ ਗੱਲ ਇਹ ਹੈਗੀ ਆ ਕਿ ਇਸ ਗੱਲ ਦੇ ਉੱਤੇ ਫੈਸਲਾ ਉਹਨਾਂ ਨੇ ਦਿੱਤਾ ਹੈਗਾ ਕਿ ਉਹਨਾਂ ਨੂੰ ਸਜ਼ਾ ਹੋਊਗੀ। ਸਜ਼ਾ ਕੀ ਹੋਊਗੀ, ਇਹ ਅਦਾਲਤਾਂ ਨੇ ਦੇਖਣਾ ਹੈਗਾ। ਅੱਜ ਇੱਕੋ ਇੱਕ ਗੱਲ ਹੈਗੀ ਹੈ ਕਿ ਜਿਹੜਾ ਜੁਡੀਸ਼ੀਅਲ ਸਿਸਟਮ ਹੈਗਾ ਇੱਕ, ਉਹ ਬਚਿਆ ਵਾ, ਨਿਆਂਪਾਲਿਕਾ ਬਚੀ ਵੀ ਹੈ। ਤੁਸੀਂ ਕੋਈ ਕਸਰ ਨਹੀਂ ਛੱਡੀ। ਤੁਸੀਂ ਜੁਡੀਸ਼ਰੀ ਦੇ ਜਿਹੜੇ ਪਿੱਲਰ ਸੀ, ਉਹਨਾਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਤੁਸੀਂ ਚੈਨਲਾਂ ਦੇ ਉੱਤੇ ਬੈਠ ਕੇ ਮੀਡੀਆ ਟ੍ਰਾਇਲ ਕਰਦੇ ਰਹੇ ਆ, ਜਿਸ ਤਰੀਕੇ ਦੇ ਨਾਲ ਤੁਸੀਂ ਇਨਵੈਸਟੀਗੇਟਰ ਆਫੀਸਰ ਬਣ ਕੇ ਇਨਵੈਸਟੀਗੇਟਰ ਦੀ ਭੂਮਿਕਾ ਦੇ ਵਿੱਚ ਜਿਹੜੀ ਹੈਗੀ ਪ੍ਰੈਸ ਕਾਨਫਰੰਸਾਂ ਕਰਦੇ ਰਹੇ ਹੈਗੇ ਆ, ਉਹ ਸਾਰੀਆਂ ਲੋਕਾਂ ਦੇ ਸਾਹਮਣੇ ਹੈਗੀਆਂ। ਅੱਜ ਤੁਸੀਂ ਜਿਹੜੇ ਹੈਗੇ ਆ ਬੰਬੇ ਨੂੰ ਚਲੇ ਗਏ। ਅੱਜ ਤੁਹਾਨੂੰ ਇੱਥੇ ਰਹਿਣਾ ਚਾਹੀਦਾ ਸੀ। ਲੋਕਾਂ ਦਾ ਪਿਆਰ, ਲੋਕਾਂ ਦਾ ਸਤਿਕਾਰ, ਲੋਕਾਂ ਦੇ ਮਨਾਂ ਦੇ ਵਿੱਚ ਉਹਨਾਂ ਦੇ ਪ੍ਰਤੀ ਜੋ ਪਿਆਰ ਹੈਗਾ, ਉਹ ਜਿਹੜਾ ਝਲਕਦਾ ਤੁਹਾਨੂੰ ਪੰਜਾਬ ਦੇ ਵਿੱਚ ਦਿਖ ਜਾਂਦਾ। ਔਰ ਦੂਜੀ ਗੱਲ, ਅੱਜ ਤੁਸੀਂ ਉਹ ਸ਼ਬਦ ਜ਼ਰੂਰ ਯਾਦ ਕਰੋ ਕਿ ਤੁਸੀਂ ਕਿੱਥੇ ਵਰਤਿਆ ਸੀ, ਸਤਿਆਮੇਵ ਜਯਤੇ। ਅੱਜ ਉਹ ਸ਼ਬਦ ਬੋਲਣ ਵੇਲੇ ਕਿਉਂ ਅੱਜ ਅਦਾਲਤ ਦੀ ਭੂਮਿਕਾ ਦੇ ਉੱਤੇ ਤੁਹਾਡੀ ਉਂਗਲੀ ਉੱਠਣੀ ਸ਼ੁਰੂ ਹੋ ਗਈ? ਕਿਉਂ ਧਰਮ ਦੇ ਉੱਤੇ ਤੁਹਾਡੀ ਉਂਗਲੀ ਉੱਠਣੀ ਸ਼ੁਰੂ ਹੋ ਗਈ? ਤੁਸੀਂ ਜ਼ਰੂਰ ਸੋਚਿਓ, ਅੱਜ ਤੁਹਾਨੂੰ ਪੰਜਾਬ ਦੇ ਵਿੱਚ ਰਹਿਣਾ ਚਾਹੀਦਾ ਸੀ। ਅੱਜ ਤੱਕ ਪੰਜਾਬ ਦੇ ਵਿੱਚ ਕੀਤਾ ਤੁਸੀਂ ਹੁਣ ਤੱਕ ਕੁਝ ਨਹੀਂ ਹੈਗਾ। ਕੀਤਾ ਕੀ ਹੈ ਤੁਸੀਂ? ਸਿਰਫ ਔਰ ਸਿਰਫ ਪੋਲੀਟੀਕਲ ਵੈਂਡੇਟਾ ਕਰਿਆ ਹੈਗਾ। ਔਰ ਆ ਪੋਲੀਟੀਕਲ ਵੈਂਡੇਟੇ ਦਾ ਜਿਹੜਾ ਜਵਾਬ ਹੈ, ਉਹਨੇ ਆ ਪਾਲਕਾਂ ਨੇ ਤੁਹਾਡੇ ਸਾਹਮਣੇ ਜਿਹੜਾ ਹੈਗਾ ਨਿਖੇੜ ਕੇ ਰੱਖਤਾ। Thank you.
ਸਰਕਾਰ ਸਿੱਖਿਆ ਕ੍ਰਾਂਤੀ ਦਾ ਇੱਕ ਹੋਰ ਨਵਾਂ ਆਪਣਾ ਸੱਪ ਕੱਢ ਰਹੀ ਹੈ। ਪਿਛਲੇ ਦਿਨਾਂ ਦੇ ਵਿੱਚ ਕੂਚੀਆਂ ਮਾਰਤੀਆਂ, ਟੂਟੀਆਂ ਲਾਤੀਆਂ, ਕਿਤੇ ਬੱਲਬ ਲਾਤਾ, ਕਹਿੰਦੇ ਸਿੱਖਿਆ ਕ੍ਰਾਂਤੀ ਆ ਗਈ। ਤਾਂ ਹੁਣ ਨਵੀਂ ਚਿੱਠੀ ਇਹ ਹੈ ਕਿ ਪੰਜਾਬ ਦੇ ਸਰਕਾਰੀ ਸਕੂਲਾਂ ਦੇ ਵਿੱਚ ਇੱਕ ਵਿਸ਼ੇਸ਼ ਤਰ੍ਹਾਂ ਦਾ ਰੰਗ ਆਉਂਦੀਆਂ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਕੀਤਾ ਜਾਣਾ ਚਾਹੀਦਾ ਤੇ ਮੁਕੰਮਲ ਹੋਣਾ ਚਾਹੀਦਾ ਹੈ। ਸਰਕਾਰੀ ਸਕੂਲਾਂ ਨੂੰ ਇਸ ਸੰਬੰਧੀ ਲੈਟਰ ਆਏ ਹੈ। ਲੈਟਰ ਦੇ ਨਾਲ ਇੱਕ ਪ੍ਰੂਫ ਵੀ ਭੇਜਿਆ ਗਿਆ ਕਿ ਤੁਹਾਡੇ ਸਕੂਲ ਦਾ ਰੰਗ ਇਸ ਤਰੀਕੇ ਦਾ ਹੋਣਾ ਚਾਹੀਦਾ ਹੈ। ਤੁਸੀਂ ਚੈੱਕ ਕਰਕੇ ਵੇਖਿਓ ਕਿ ਉਹ ਜਿਹੜਾ ਪ੍ਰੂਫ ਹੈ, ਉਹ ਪੂਰੀ ਤਰ੍ਹਾਂ ਆਮ ਆਦਮੀ ਪਾਰਟੀ ਦਾ ਝੰਡਾ ਲੱਗਦਾ ਹੈ, ਉਹ ਆਮ ਆਦਮੀ ਝਾੜੂ ਦਾ ਇੱਕ ਤਰ੍ਹਾਂ ਦਾ ਵਿਸ਼ੇਸ਼ ਲੋਗੋ ਲੱਗਦਾ ਹੈ। ਤਾਂ ਜਿਵੇਂ ਆਮ ਆਦਮੀ ਪਾਰਟੀ ਇਹ ਕਰ ਰਹੀ ਹੈ, ਇਸ ਤੋਂ ਪਹਿਲਾਂ ਮੋਦੀ ਇਸੇ ਤਰੀਕੇ ਨਾਲ ਭਾਰਤ ਦੇ ਸਾਰੀਆਂ ਇਮਾਰਤਾਂ ਦੇ ਜਾਂ ਵੱਖ-ਵੱਖ ਥਾਵਾਂ ਤੇ ਉਹ ਸਾਰੇ ਆਪਣੇ ਭਗਵੇਂ ਕਰਨ ਦੇ ਰੰਗ ਲੈ ਕੇ ਆ ਰਿਹਾ ਸੀ। ਤਾਂ ਆਮ ਆਦਮੀ ਪਾਰਟੀ ਇਸ ਤਰ੍ਹਾਂ ਤੇ, ਜਦ ਕਿ ਹੋਣਾ ਇਹ ਚਾਹੀਦਾ ਹੈ ਕਿ ਪਹਿਲ ਦੇ ਆਧਾਰ ਤੇ ਨਰਸਰੀ ਦੀਆਂ, ਮਾਸਟਰ ਈਟੀਟੀ ਦੀਆਂ, ਮਾਸਟਰ ਕੇਡਰ ਦੀਆਂ, ਲੈਕਚਰਾਰ ਦੀਆਂ, ਸਹਾਇਕ ਪ੍ਰੋਫੈਸਰ ਦੀਆਂ ਪੋਸਟਾਂ, ਨਾਨ ਟੀਚਿੰਗ ਦੀਆਂ ਪੋਸਟਾਂ ਭਰੀਆਂ ਜਾਣੀਆਂ ਚਾਹੀਦੀਆਂ ਨੇ। ਜਦੋਂ ਸਾਰੀਆਂ ਕੰਪਲੀਟ ਹੋ ਜਾਂਦੀਆਂ ਨੇ ਤਾਂ ਬਾਅਦ ਦੇ ਵਿੱਚ ਇਹ ਸਹੂਲਤਾਂ ਵੀ ਦੇਣੀਆਂ ਚਾਹੀਦੀਆਂ ਨੇ, ਕਿਉਂਕਿ ਸਿੱਖਿਆ ਤੇ ਸਿਹਤ ਆਮ ਆਦਮੀ ਪਾਰਟੀ ਨੇ ਕਿਹਾ ਸੀ ਕਿ ਸਾਡੀ ਪਹਿਲ ਹੋਊਗੀ। ਤਾਂ ਕੀਤਾ ਕੀ ਜਾ ਰਿਹਾ ਹੈ? ਸਿਰਫ ਰੰਗ ਕੀਤਾ ਜਾ ਰਿਹਾ ਹੈ, ਉਹ ਵੀ ਇੱਕ ਵਿਸ਼ੇਸ਼ ਪਾਰਟੀ ਦਾ ਇਸ ਤਰੀਕੇ ਦੇ ਨਾਲ, ਕਿਉਂਕਿ ਪਿਛਲੀ ਸਰਕਾਰ ਨੇ ਜੇ ਕੋਈ ਸਹੂਲਤਾਂ ਦਿੱਤੀਆਂ ਸੀ, ਉਹ ਆਮ ਆਦਮੀ ਪਾਰਟੀ ਨੇ ਆਉਣਸਾਰ ਜਾਂ ਕਾਂਗਰਸ ਨੇ ਬੰਦ ਕਰਤੀਆਂ ਸੀ। ਤਾਂ ਇਸ ਸਿੱਖਿਆ ਵਿਭਾਗ ਦੇ ਵਿੱਚ ਲੈਕਚਰਰ ਇੱਕ ਵੀ ਨਹੀਂ ਭਰਤੀ ਕੀਤਾ ਗਿਆ, ਸਗੋਂ ਪਿਛਲੀ ਸਰਕਾਰ ਵੇਲੇ ਦੀਆਂ ਲੈਕਚਰਰ ਦੀਆਂ ਜਾਰੀ ਅਸਾਮੀਆਂ ਰੱਦ ਕੀਤੀਆਂ, ਮਾਸਟਰ ਕੇਡਰ ਦੀ ਕੋਈ ਭਰਤੀ ਨਹੀਂ ਕੀਤੀ ਗਈ, ਪੀਟੀਆਈ ਅਧਿਆਪਕਾਂ ਦੀਆਂ 646 ਤੇ 2000 ਪੋਸਟਾਂ ਰੱਦ ਕਰ ਦਿੱਤੀਆਂ ਗਈਆਂ। ਸੋ ਚਾਹੀਦਾ ਤਾਂ ਇਹ ਹੈ ਕਿ ਅੱਜ ਸਾਡੇ ਸਕੂਲਾਂ ਦੇ ਵਿੱਚ ਪੜ੍ਹਦੇ ਪਲੱਸ 1 ਪਲੱਸ 2 ਦੇ ਬੱਚਿਆਂ ਦੇ ਜਿਹੜੇ ਪ੍ਰੈਕਟੀਕਲ ਮਾਸਟਰ ਕੇਡਰ ਵਾਲੇ ਲੈ ਰਹੇ ਨੇ, ਉਹਦੀ ਥਾਂ ਤੇ ਉਹਨਾਂ ਦੇ ਢੁਕਵੇਂ ਲੈਕਚਰਰ ਹੋਣੇ ਚਾਹੀਦੇ ਆ। ਪਰ ਜਦੋਂ ਭਰਤੀ ਨਹੀਂ ਕੀਤੀ, ਲੈਕਚਰਰ ਦੀਆਂ ਪੋਸਟਾਂ ਵੱਡੀ ਗਿਣਤੀ ਦੇ ਵਿੱਚ ਖਾਲੀ ਪਈਆਂ ਨੇ, ਖਾਸ ਕਰਕੇ ਮਾਤ ਭਾਸ਼ਾ ਪੰਜਾਬੀ ਦੀਆਂ। ਤਾਂ ਉਸ ਮੌਕੇ ਤੇ ਇੱਕ ਇਸ ਗੱਲ ਵੱਲ ਧਿਆਨ ਦੇ ਦੇਣਾ ਕਿ ਸਿਰਫ ਰੰਗ ਕਰ ਦਿਓ ਜਿਹਦੇ ਨਾਲ ਸਿੱਖਿਆ ਕ੍ਰਾਂਤੀ ਆਜੂ, ਸੋ ਇਹ ਸਿਰਫ ਇੱਕ ਡਰਾਮਾ ਹੈ, ਮਹਿਜ ਵਿਖਾਵਾ ਹੈਗਾ। ਪੰਜਾਬ ਦੇ ਬੇਰੁਜ਼ਗਾਰ ਅਸੀਂ ਇਸ ਗੱਲ ਦਾ ਜ਼ਬਰਦਸਤ ਵਿਰੋਧ ਕਰਦੇ ਹਾਂ, ਮੰਗ ਕਰਦੇ ਹਾਂ ਕਿ ਪਹਿਲ ਦੇ ਆਧਾਰ ਤੇ ਸਾਰੀਆਂ ਪੋਸਟਾਂ ਭਰਤੀ ਕੀਤੀਆਂ ਜਾਣੀਆਂ ਚਾਹੀਦੀਆਂ ਨੇ। ਬਾਅਦ ਦੇ ਵਿੱਚ ਸਾਰੀਆਂ ਸਹੂਲਤਾਂ ਬੱਚਿਆਂ ਦੇ ਬੈਠਣ ਵਾਸਤੇ, ਆਹ ਲੈਟਰਿਨ ਵਾਸ਼ਰੂਮਾਂ ਦੀ ਹਜੇ ਵੀ ਬੁਰੀ ਹਾਲਤ ਪਈ ਹੈ, ਉਹ ਸਹੂਲਤਾਂ ਦੇਣੀਆਂ ਬਣਦੀਆਂ ਨੇ। ਸਰਦੀਆਂ ਦੇ ਵਿੱਚ, ਖਾਸ ਮੌਸਮਾਂ ਦੇ ਵਿੱਚ, ਬਰਸਾਤ ਦੇ ਮੌਸਮ ਹੈ, ਅੱਤ ਦੀ ਗਰਮੀ ਹੈ, ਉਹਨਾਂ ਦਿਨਾਂ ਦੇ ਵਿੱਚ ਇਕੱਲੀਆਂ ਛੁੱਟੀਆਂ ਕਰਕੇ ਡੰਗ ਟਪਾਇਆ ਜਾਂਦਾ, ਜਦ ਕਿ ਬਦਲਵੇਂ ਪ੍ਰਬੰਧ ਹੋਣੇ ਚਾਹੀਦੇ ਆ। ਉਹਨਾਂ ਕਠਿਨ ਹਾਲਾਤਾਂ ਦੇ ਵਿੱਚ ਵੀ ਬੱਚਿਆਂ ਦੇ ਘਰ ਤੋਂ ਸਕੂਲ ਤੱਕ ਆਉਣ ਅਤੇ ਸਕੂਲ ਵਿੱਚ ਬੈਠ ਕੇ ਆਪਣੀ ਪ੍ਰੋਪਰ ਪੜ੍ਹਾਈ ਕਰਨ ਦੇ ਪ੍ਰਬੰਧ ਹੋਣੇ ਚਾਹੀਦੇ ਆ, ਉਦੋਂ ਛੁੱਟੀਆਂ ਕਰ ਦਿੱਤੀਆਂ ਜਾਂਦੀਆਂ ਨੇ। ਤੇ ਇਸ ਕਰਕੇ ਬੇਰੁਜ਼ਗਾਰ ਸਾਂਝਾ ਮੋਰਚਾ ਇਸ ਗੱਲ ਦੀ ਨਿਖੇਧੀ ਕਰਦੀ ਹੈ।